ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੈਸੇ ਮੈਂ ਚੁੰਨੀ ਬਦਲ ਲਈ ਕਿਉਂਕਿ ਮੇਰੀ ਚੁੰਨੀ ਦੂਈ ਗਾੜ੍ਹੀ ਤੀ, ਗਰਮੀ ਲੱਗਦੀ ਹੈ ਮੈਨੂੰ। ਆਏ ਨਾ ਕਿ ਹੋਈ ਭੈਣ ਨੇ ਸੂਟ ਉਹੀ ਪਾਇਆ ਹੋਇਆ, ਕਿਉਂਕਿ ਆਪਾਂ ਇੱਕ ਪਰਿਵਾਰ ਹੈ ਨਾ, ਸਾਡਾ ਵੀ ਤੁਹਾਡੇ ਨਾਲ ਪਿਆਰ ਪੈ ਗਿਆ। ਅੱਜ ਮੈਂ ਇੱਕ ਜਿਹੜੀ ਗੱਲ ਕਰਨੀ ਆ, ਮੈਨੂੰ ਬੜੀ ਇਸ ਗੱਲ ਤੋਂ ਖਿਝ ਚੜ੍ਹੀ ਹੋਈ ਆ। ਸੁਣਦੇ ਹੁੰਦੇ ਤੇ ਆਪਾਂ ਇਹ ਗੱਲਾਂ, ਪਰ ਹੁਣ ਆਪਾਂ ਨੂੰ ਫੋਨਾਂ ਤੇ ਅੱਖੀਂ ਦੇਖਣ ਨੂੰ ਮਿਲਦੀਆਂ ਨੇ ਇਹ ਚੀਜ਼ਾਂ ਕੁੱਤਿਆਂ ਬਿੱਲਿਆਂ ਬਾਰੇ। ਸਾਡੀ ਦੁਨੀਆਦਾਰੀ ਨੂੰ ਹੋ ਕੀ ਗਿਆ? ਅਸੀਂ ਇਨਸਾਨ ਹੋ ਕੇ ਵੀ ਇਨਸਾਨ ਨਹੀਂ ਰਹੇ। ਸਾਡੀ ਬਿਰਤੀ ਜਾਨਵਰਾਂ ਵਾਲੀ ਹੋ ਗਈ, ਪਸ਼ੂ ਪੰਛੀਆਂ ਵਾਲੀ ਬਿਰਤੀ ਹੋ ਗਈ ਸਾਡੀ। ਕਾਹਤੇ ਹੋ ਗਈ? ਹੁਣ ਮੈਨੂੰ ਦੋ ਤਿੰਨ ਦਿਨ ਹੋ ਗਏ ਮੈਨੂੰ ਨੈੱਟ ਤੇ ਦੇਖਦੀ ਨੂੰ। ਪਹਿਲਾਂ ਤਾਂ ਮੈਂ ਇੱਕ ਖਬਰ ਦੇਖੀ ਕੱਲ੍ਹ ਪਰਸੋਂ, ਤੁਸੀਂ ਵੀ ਦੇਖੀ ਹੋਣੀ ਆ ਸਾਰੇ ਭੈਣ ਭਾਈਆਂ ਨੇ, ਬਈ ਇੱਕ ਮੀਆਂ ਬੀਬੀ 'ਚ ਲੜਾਈ ਹੋ ਗਈ। ਪਹਿਲਾਂ ਤਾਂ ਕੁੱਤੇ ਬਾਰੇ, ਕੁੱਤਾ ਘਰ 'ਚ ਰੱਖਿਆ ਹੋਇਆ ਤਾਂ ਅੱਠ ਦਸ ਸਾਲ ਤੋਂ ਕੁੱਤਾ ਪਾਲਿਆ ਹੋਇਆ ਤਾਂ, ਚਲੋ ਆਪਾਂ ਕਈ ਵਾਰ ਹੁੰਦਾ ਛੋਟਾ ਕੂਤਰਾ ਪਾਲ ਲੈਂਦੇ ਹਾਂ, ਬੜਾ ਹੋ ਜਾਂਦਾ ਹੈ। ਚਲੋ ਦੇਖੋ, ਜੇ ਆਪਾਂ ਘਰ 'ਚ ਕੋਈ ਚੀਜ਼ ਰੱਖਦੇ ਹਾਂ ਆਪਣਾ ਉਹਦੇ ਨਾਲ ਭਾਵੇਂ ਕੋਈ ਮੱਝ ਹੋਵੇ, ਕੋਈ ਵੀ ਪਸ਼ੂ ਪੰਛੀ ਹੋਵੇ, ਆਪਣਾ ਉਹਦੇ ਨਾਲ ਪਿਆਰ ਪੈ ਜਾਂਦਾ ਹੈ। ਸਾਨੂੰ ਇੰਨਾ ਪਿਆਰ ਨਹੀਂ ਪਾਉਣਾ ਚਾਹੀਦਾ ਬਈ ਅਸੀਂ ਆਪਣੇ ਘਰ ਦੇ ਮੈਂਬਰਾਂ ਤੋਂ ਵੱਧ ਸਮਝਣ ਲੱਗ ਜਾਈਏ। ਇੱਕ ਇਨਸਾਨ ਨਾਲ ਸਾਡਾ ਤੀਹ ਚਾਲੀ ਸਾਲ ਦਾ ਰਿਸ਼ਤਾ ਹੈ, ਇੱਕ ਅਸੀਂ ਅੱਠ ਦਸ ਸਾਲ ਤੋਂ ਕੂਤਰਾ ਪਾਲਿਆ ਹੋਇਆ। ਐਡੇ ਵੀ ਕੀ ਅਸੀਂ ਰੱਬ ਆਂ ਬਈ ਅਸੀਂ ਉਹ ਕਹਿੰਦੇ ਆ ਕੁੱਤੇ ਦੇ ਬਰਾਬਰ ਆਦਮੀ ਦੀ ਤੁਲਨਾ ਕਰਤੀ। ਪਹਿਲਾਂ ਤਾਂ ਕਹਿੰਦੇ ਘਰ 'ਚ ਬਹੁਤ ਕਲੇਸ਼ ਪਿਆ, ਫਿਰ ਉਦੋਂ ਬਾਅਦ ਉਹ ਜਨਾਨੀ ਪਤਾ ਨਹੀਂ ਕਿਤੇ ਢਿੱਲੀ ਮਿੱਸੀ ਹੋ ਗਈ, ਉਹ ਘਰ ਵਾਲੇ ਨੇ ਕੀ ਕਰਿਆ, ਕੁੱਤਾ ਕਿਤੇ ਛੱਡ ਆਂਦਾ। ਠੀਕ ਹੈ, ਬੰਦੇ ਨੂੰ ਕਈ ਵਾਰ ਕਾਣਤ ਆ ਜਾਂਦੀ ਹੈ, ਕਈ ਇਨਸਾਨ ਘਰ 'ਚ ਕੁੱਤਾ ਬਿੱਲਾ ਨਹੀਂ ਬਰਦਾਸ਼ਤ ਕਰਦੇ ਹੈਗੇ, ਉਹ ਕੁੱਤਾ ਕਿਤੇ ਛੱਡ ਆਂਦਾ। ਤੁਸੀਂ ਇਹ ਦੇਖ ਲਓ ਬਈ ਉਹ ਕੁੱਤੇ ਨੂੰ ਤਾਂ ਟੋਲਦੀ ਫਿਰਦੀ ਹੈ, ਪਰ ਉਹਨੇ ਬੰਦੇ ਦੀ ਸਾਰ ਨਹੀਂ ਲੱਤੀ ਵੀ ਮੇਰਾ ਆਦਮੀ ਹੈ ਕਿੱਥੇ। ਇੱਕ ਮਹੀਨਾ ਹੋ ਗਿਆ ਵੀ ਕੋਈ ਕਿਤੇ ਉਹਨੇ ਗਲਤ ਸਟੈਪ ਤਾਂ ਨਹੀਂ ਚੱਕ ਲਿਆ। ਤੁਸੀਂ ਮੈਨੂੰ ਇਹ ਦੱਸੋ, ਆਦਮੀਆਂ ਦੀ ਜਗ੍ਹਾ ਕੁੱਤੇ ਬਿੱਲੇ ਲੈਣਗੇ? ਸਾਡਾ ਘਰ ਦਾ ਸਾਡਾ ਜੀਵਨ ਸਾਥੀ ਇੱਕ ਪਾਸੇ ਕੁੱਤਾ ਬਿੱਲਾ, ਠੀਕ ਹੈ ਜੀ, ਉਹ ਉਹਨੂੰ ਤਾਂ ਇਨਸਾਨ ਨੂੰ ਵਿਚਾਰੇ ਨੂੰ ਲੱਭਿਆ ਨਹੀਂ ਵੀ ਉਹ ਕਿੱਥੇ ਹੈ ਕਿੱਥੇ ਨਹੀਂ। ਮਾਵਾਂ ਧੀਆਂ ਕੁੱਤੇ ਤੇ ਲੱਗੀਆਂ ਹੋਈਆਂ ਨੇ, ਕੁੱਤੇ ਨੂੰ ਟੋਲਣ ਲੱਗੀਆਂ ਹੋਈਆਂ ਨੇ। ਫਿਰ ਦੇਖੋ ਪੁਲਿਸ ਰਿਪੋਰਟ ਵੀ ਕਰਾਈ ਹੈ, ਕੈਮਰਿਆਂ 'ਚ ਵੀ ਦੇਖਿਆ। ਮੈਂ ਤਾਂ ਇਹ ਰਿਕੁਐਸਟ ਕਰਦੀ ਹਾਂ ਇਹੀਆਂ ਜਿਹੀਆਂ ਜਨਾਨੀਆਂ ਨੂੰ, ਮੈਂ ਉਸ ਭੈਣ ਨੂੰ ਵੀ ਕਹਿੰਦੀ ਹਾਂ ਵੀ ਮੁੰਨੜੀਏ, ਤੂੰ ਆਪਣੇ ਜੀਵਨ ਸਾਥੀ ਨੂੰ ਟੋਲ, ਕੁੱਤਾ ਤਾਂ ਇਹ ਨਹੀਂ ਕੋਈ ਹੋਰ ਆਜੂ, ਪਰ ਇਹ ਰਿਸ਼ਤੇ ਨਹੀਂ ਗਏ ਮੁੜਦੇ। ਠੀਕ ਹੈ ਜੀ, ਧੀ ਨੂੰ ਪਿਓ ਨਹੀਂ ਚਾਹੀਦਾ ਕਿ ਜਨਾਨੀ ਨੂੰ ਆਦਮੀ ਨਹੀਂ ਚਾਹੀਦਾ, ਕੁੱਤਾ ਹੀ ਸਭ ਕੁਝ ਹੋ ਗਿਆ। ਆਹ ਹੁਣ ਅੱਜੇ ਦੇਖੀ ਆ ਖਬਰ, ਆਖੇ ਕੋਈ ਗੁਆਂਢੀਆਂ ਦਾ ਕੁੱਤਾ ਤਾਂ ਗੁਆਂਢੀਆਂ ਦੇ ਕੁੱਤੇ ਪਿੱਛੇ ਦੋ ਕਤਲ ਹੋ ਗਏ, ਪਿਓ ਪੁੱਤ ਮਾਰਤੇ। ਇੱਕ ਜਵਾਕ ਦਾਖਲ ਹੈ, ਇੱਕ ਅਜੇ ਬਜ਼ੁਰਗ ਔਰਤ ਦਾਖਲ ਹੈ। ਹੁਣ ਤੁਸੀਂ ਇਹ ਦੇਖੋ, ਆਪਾਂ ਕਿੰਨਾ ਕੁਛ ਟੀਵੀਆਂ 'ਚ, ਫੋਨਾਂ 'ਤੇ ਕਿੰਨਾ ਕੁਛ ਦੇਖਦੇ ਹਾਂ। ਚੰਗੇ ਚੰਗੇ ਘਰਾਂ 'ਚ, ਕਰੋੜ ਕਰੋੜ ਦੇ ਬੰਗਲਿਆਂ 'ਚ ਪੰਜ ਪੰਜ, ਚਾਰ ਚਾਰ ਕੁੱਤੇ ਬਿੱਲੇ ਕਿੰਨੇ ਰੱਖੇ ਹੋਏ ਆ। ਏਸੀਆਂ ਦੇ ਥੱਲੇ ਉਹ ਸੌਂਦੇ ਨੇ, ਬੈੱਡਾਂ 'ਤੇ ਸੌਂਦੇ ਨੇ, ਸਪੈਸ਼ਲੀ ਉਹਨਾਂ ਦੀ ਪਰਵਰਿਸ਼ ਹੁੰਦੀ ਹੈ। ਉਹੇ ਜਿਹੇ ਘਰਾਂ ਦੇ ਬਜ਼ੁਰਗ ਆਸ਼ਰਮਾਂ 'ਚ ਰੁਲਦੇ ਆ, ਜਿਨ੍ਹਾਂ ਦੀ ਡੇਢ ਡੇਢ ਦੋ ਦੋ ਲੱਖ ਰੁਪਈਆ ਪੈਨਸ਼ਨ ਹੈ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਘਰ ਲਈ ਸੰਘਰਸ਼ ਕੀਤਾ। ਬਹੁਤ ਘਰਾਂ 'ਚ ਤਾਂ ਦੇਖਣ 'ਚ ਇਹ ਆਇਆ ਵੀ ਜਿਨ੍ਹਾਂ ਨੂੰ ਮਾਂ-ਬਾਪਾਂ ਨੇ ਪਾਲਿਆ ਨਾ, ਉਹਨਾਂ ਨੇ ਮਾਂ-ਬਾਪ ਕੱਢ ਕੇ ਕੁੱਤੇ ਬਿੱਲੇ ਰੱਖ ਲਏ ਘਰਾਂ 'ਚ। ਜਿਨ੍ਹਾਂ ਮਾਂ-ਬਾਪਾਂ ਨੇ ਤੁਹਾਡੇ ਲਈ ਦਿਨ ਰਾਤ ਸੰਘਰਸ਼ ਕੀਤਾ, ਜਿਨ੍ਹਾਂ ਮਾਂ-ਬਾਪਾਂ ਨੇ ਤੁਹਾਨੂੰ ਦਿਨ ਰਾਤ ਕਰਕੇ ਪਾਲਿਆ, ਪੜ੍ਹਾਇਆ, ਸਭ ਕੁਝ ਕੀਤਾ ਤੁਹਾਡਾ, ਇੰਨੇ ਜੋਗੇ ਤੁਹਾਨੂੰ ਕੀਤਾ, ਉਹ ਤਾਂ ਲਾਤੇ ਤੁਸੀਂ ਖੂੰਜੇ। ਕੁੱਤੇ ਬਿੱਲਿਆਂ ਨੂੰ ਤੁਸੀਂ ਸ਼ਾਮ ਨੂੰ, ਸਵੇਰੀਓਂ ਤੁਸੀਂ ਦੋ ਦੋ ਘੰਟੇ ਘੁਮਾ ਕੇ ਲਿਆਉਂਦੇ ਹੋ। ਮਾਂ ਦੀ ਉਂਗਲ ਫੜ ਕੇ ਲੈ ਜਿਆ ਕਰੋ ਜੇ ਬਿਰਧ ਹੈ ਮਾਂ, ਵੀ ਚੱਲ ਮਾਂ ਤੈਨੂੰ ਸੈਰ ਕਰਾ ਕੇ ਲਿਆਵਾਂ। ਪਤਾ ਨਹੀਂ ਕਿਉਂ ਦੁਨੀਆ ਹਿੱਲੀ ਪਈ ਹੈ। ਮੈਨੂੰ ਤਾਂ ਇੱਦਾਂ ਲੱਗਦਾ ਵੀ ਇਨਸਾਨ ਦੀ ਬਿਰਤੀ ਇਨਸਾਨ ਵਾਲੀ ਰਹੀ ਓ ਨਹੀਂ। ਠੀਕ ਹੈ, ਬਹੁਤ ਲੋਕ ਹੈ, ਆਪਾਂ ਕੁੱਤਾ ਆਪਣੀ ਸੇਫਟੀ ਲਈ ਘਰ 'ਚ ਰੱਖ ਲੈਂਦੇ ਹਾਂ ਵੀ ਚੱਲ ਸਾਨੂੰ ਅੰਦਰ ਬਾਹਰ ਆਪਾਂ ਫਿਰਦੇ ਹਾਂ ਮਕਾਨਾਂ 'ਚ, ਸਾਨੂੰ ਬਾਹਰ ਦੀ ਬਿੜਕ ਹੋ ਜਾਂਦੀ ਹੈ, ਕੁੱਤਾ ਭੌਂਕ ਜਾਂਦਾ। ਪਰ ਕੁੱਤਾ ਸਾਡੇ ਘਰ ਦੇ ਮੈਂਬਰਾਂ ਦੀ ਜਗ੍ਹਾ ਨਹੀਂ ਲੈ ਸਕਦਾ। ਠੀਕ ਹੈ ਜੀ। ਮੈਂ ਤਾਂ ਹੈਰਾਨ ਹਾਂ। ਪਹਿਲਾਂ ਤਾਂ ਹੈਰਾਨੀ ਇਹ ਆਉਂਦੀ ਹੈ ਜੈ ਵੱਡੀ ਕੁੱਤਿਆਂ ਦੀ ਪਰਵਰਿਸ਼ ਹੁੰਦੀ ਕਿਵੇਂ ਆ, ਅਗਲਾ ਐਂ ਰੱਖਦਾ ਸਾਂਭ ਸਾਂਭ ਕੇ, ਬਜ਼ੁਰਗਾਂ ਨੂੰ ਅਗਲਾ ਵੱਢ ਵੱਢ ਖਾਂਦਾ। ਤੁਸੀਂ ਜੇ ਜੱਗ ਤੋਂ ਕੁਛ ਖੱਟ ਕੇ ਜਾਣਾ ਹੈ ਨਾ, ਤਾਂ ਆਪਣੇ ਬਜ਼ੁਰਗਾਂ ਨੂੰ ਪਿਆਰ ਨਾਲ ਬੁਲਾ ਲਿਆ ਕਰੋ ਘਰ 'ਚ, ਉਹਨਾਂ ਨਾਲ ਪਿਆਰ ਨਾਲ ਰਹਿ ਲਿਆ ਕਰੋ ਘਰ 'ਚ। ਉਹਨਾਂ ਦੀ ਪਰਵਰਿਸ਼, ਜਿਹੀ ਜਿਹੀ ਪਰਵਰਿਸ਼ ਉਹਨਾਂ ਨੇ ਤੁਹਾਡੀ ਬਚਪਨ 'ਚ ਕੀਤੀ ਹੈ, ਉਹਨਾਂ ਨੂੰ ਬੁਢਾਪੇ 'ਚ ਉਹੀ ਜਿਹੀ ਪਰਵਰਿਸ਼ ਦੀ ਲੋੜ ਹੈ। ਠੀਕ ਹੈ ਜੀ। ਕਈ ਵਾਰ ਬਜ਼ੁਰਗ ਸਾਡੇ 'ਤੇ ਹੀ ਡਿਪੈਂਡ ਹੁੰਦੇ ਨੇ। ਉਹਨਾਂ ਨੂੰ ਖਾਣ ਨੂੰ ਦੇ ਦਾਂਗੇ, ਖਾ ਲੈਣਗੇ, ਉਹਨਾਂ ਨੂੰ ਨਲ੍ਹਾ ਦਾਂਗੇ, ਉਹ ਨਹਾ ਲੈਣਗੇ, ਉਹਨਾਂ ਨੂੰ ਕੁਛ ਪੀਣ ਨੂੰ ਦੇ ਦਾਂਗੇ, ਉਹ ਪੀ ਲੈਣਗੇ। ਠੀਕ ਹੈ ਜੀ। ਅਸੀਂ ਉਹਨਾਂ ਨੂੰ ਤਾਂ ਖੱਲ ਖੂੰਜੇ ਲਾ ਦਿੰਦੇ ਹਾਂ, ਅਸੀਂ ਕੁੱਤੇ ਬਿੱਲਿਆਂ ਨੂੰ ਆਪਣੇ ਬਰਾਬਰ ਸੋਫਿਆਂ 'ਤੇ ਬਿਠਾ ਲੈਂਦੇ ਹਾਂ। ਇਹ ਕੰਮ ਨਾ ਕਰੋ, ਇਨਸਾਨੀਅਤ ਨੂੰ ਸਾਂਭ ਕੇ ਰੱਖੋ, ਕਿਉਂਕਿ ਇਹ ਹਲਟ ਦੀਆਂ ਟੰਡਾਂ, ਗੇੜ ਮੁੜ ਕੇ ਸਾਡੇ 'ਤੇ ਵੀ ਆਉਣਾ ਹੈ, ਕਿਤੇ ਨਹੀਂ ਭੱਜ ਸਕਦੇ। ਸੋ ਇਹ ਗੱਲਾਂ ਨਵੀਆਂ ਨਵੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਇਹ ਸਾਡੀਆਂ ਜੇ ਅਸੀਂ ਹੁਣ ਇਹਨਾਂ ਪੀੜ੍ਹੀਆਂ ਨੇ ਕੰਟਰੋਲ ਨਾ ਇਹਨਾਂ ਗੱਲਾਂ 'ਤੇ ਕੀਤਾ, ਆਉਣੇ ਵਾਲੀਆਂ ਪੀੜ੍ਹੀਆਂ ਨੇ ਵੀ ਕੁੱਤੇ ਬਿੱਲੇ ਹੀ ਪਾਲਣੇ ਆ, ਪੁੱਛਣਾ ਤੁਹਾਨੂੰ ਵੀ ਨਹੀਂ ਕਿਸੇ ਨੇ, ਇਹ ਵੀ ਭੁੱਲ ਜਿਓ। ਠੀਕ ਹੈ ਜੀ। ਚਲੋ ਠੀਕ ਹੈ ਜੀ। ਬੜਾ ਦੁੱਖ ਹੁੰਦਾ ਹੀ ਹੈ ਜੀ ਇਹ ਗੱਲਾਂ ਸੁਣ ਕੇ ਬਈ ਇਨਸਾਨੀਅਤ ਦੀ ਸੋਚ ਕਿੱਧਰ ਨੂੰ ਜਾਣ ਲੱਗ ਗਈ।
ਇਨਸਾਨ ਇਨਸਾਨਾਂ ਵਾਲੀਆਂ ਗੱਲਾਂ ਕਰਨ ਤੋਂ ਪਿੱਛੇ ਹਟਦਾ ਜਾਂਦਾ ਹੈ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।